ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਨਹੀਂ ਹੁੰਦੀਆਂ ਸੀ। ਪੇਪਰ ਦੇ ਦਿੰਦੀਆਂ ਸੀ, ਥਿਉਰੀ ਦੇ ਪੇਪਰ ਚੋਂ ਪਾਸ ਹੋ ਜਾਂਦੀਆਂ ਸੀ, ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ ਫੇਲ ਹੋ ਜਾਂਦੀਆਂ ਸੀ। ਕਾਰਨ ਪੁਰਾਣੇ ਕਾਨੂੰਨ ਬਣੇ ਹੋਏ ਆ, ਕਿਸੇ ਨੇ ਦੇਖੇ ਹੈ ਨਹੀਂ। 60 ਕਿਲੋ ਦੀ ਬੋਰੀ ਜਿਹੜੀ ਹੈ, 60 ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭੱਜਣਾ 1 ਕਿਲੋਮੀਟਰ, ਕੁੜੀ ਨੇ ਵੀ ਭੱਜਣਾ ਟ੍ਰੇਨਿੰਗ 'ਚ। ਉਹ ਕਹਿੰਦੇ ਅਸੀਂ ਕਿੱਥੋਂ ਉਹਨਾਂ ਦਾ ਮੁਕਾਬਲਾ ਕਰ ਲਾਂਗੇ ਜੀ, ਅਸੀਂ 60 ਕਿਲੋ ਕਿਵੇਂ ਚੱਕ ਕੇ ਅਸੀਂ ਭੱਜ ਲਾਂਗੇ? ਤੇ ਮੈਂ ਕਿਹਾ ਵੀ ਤਾਂ ਗੱਲ ਠੀਕ ਨਹੀਂ ਵੀ ਗਰਾਊਂਡ ਵੀ ਦੇਖੋ, ਜੇ ਓਲੰਪਿਕ ਦੇ ਰਿਕਾਰਡ ਵੀ ਦੇਖੋ, ਲੇਡੀਜ਼ ਦੇ, ਕੁੜੀਆਂ ਦੇ 100 ਮੀਟਰ ਦੇ, 1000 ਮੀਟਰ ਦੇ ਹੋਰ ਨੇ, ਮੈਨਸ ਦੇ ਹੋਰ ਨੇ। ਤਾਂ ਅਸੀਂ ਬੁਲਾਏ ਅਫਸਰ, ਅਸੀਂ ਕਿਹਾ ਯਾਰ ਆਹ ਕੀ ਹੈ? ਕਹਿੰਦੇ ਹਾਂਜੀ ਪੁਰਾਣਾ ਚੱਲੀ ਜਾਂਦਾ। ਮੈਂ ਕਿਹਾ ਵੀ ਪਹਿਲੀ ਗੱਲ ਤਾਂ ਇਹ ਦੱਸੋ ਵੀ ਜਦੋਂ ਕੋਈ ਅੱਗ ਲੱਗ ਗਈ ਤੀਜੀ ਮੰਜ਼ਿਲ ਤੇ, ਤੁਹਾਨੂੰ ਕਿਵੇਂ ਪਤਾ ਵੀ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਉਹ 60 ਕਿਲੋ ਦਾ ਹੀ ਹੈ? ਜੇ 70 ਦਾ ਹੋਇਆ ਫਿਰ ਤਾਂ ਮੁੰਡਾ ਵੀ ਫੇਲ ਹੈ। ਉੱਥੇ ਇਕੱਲਾ ਥੋੜ੍ਹੀ ਜਾਊਗਾ ਉਹ, ਨਾਲ ਪੂਰੀ ਟੀਮ ਜਾਊਗੀ ਉਹਦੇ, ਹੈ ਨਾ? ਤਾਂ ਅਸੀਂ ਕਿਹਾ ਇਹਨੂੰ ਚੇਂਜ ਕਰੋ। 60 ਤੋਂ 40 ਕੀਤਾ, ਕੱਦ ਜਿਹੜਾ 5 7 ਤੋਂ 5 2 ਕਰਤਾ। ਤੇ ਪਹਿਲੀ ਵਾਰ ਪੰਜਾਬ ਦੀ, ਦੇਸ਼ ਦੀ ਹਿਸਟਰੀ 'ਚ ਹੋ ਰਿਹਾ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਜਿਹੜੀਆਂ ਨੇ ਉਹ।